ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹਰਦੋਵਾਲ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਪਹਿਲੀ ਵੀਡੀਓ ਵਾ ਆਪਣੀ ਇਸ ਘਰ ਦੇ ਵਿੱਚੋਂ ਤੇ ਆਹ ਤਾਜੀ ਸੂਈ ਗਾਂ ਤੁਹਾਨੂੰ ਦਿਖਾਉਣੀ ਆ। ਆ ਜੇਰ ਵੀ ਨੇ ਪ੍ਰੋਪਰ ਪਾਤੀ ਆ ਜਿਹੜੀ, ਤੇ ਇੱਕੋ ਹੀ ਗਾਂ ਤੁਹਾਨੂੰ ਵਿਖਾਵਾਂਗੇ ਤੇ ਗੱਲਬਾਤ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਬਾਕੀ ਇਹ ਆ ਵੀ ਇੱਥੇ ਆ ਕੇ ਆਪਣੀ ਪਾਸ ਕਰਕੇ, ਵੇਖ ਚਾਖ ਕੇ, ਤਸੱਲੀ ਕਰਕੇ ਖੜੋ ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਪਾਸ ਜ਼ਰੂਰ ਕਰਵਾ ਲਓ, ਚਵਾਈ ਜ਼ਰੂਰ ਕਰ ਲਓ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਵੀਰ ਜੀ, ਠੀਕ ਠਾਕ ਜੀ?
ਠੀਕ ਠਾਕ ਵੀਰ ਜੀ, ਵਧੀਆ ਠੀਕ ਠਾਕ। ਤੁਸੀਂ ਸੁਣਾਓ ਵੀਰ ਜੀ?
ਠੀਕ ਠਾਕ ਜੀ। ਤੇ ਨਾਮ ਦੱਸ ਦੇ ਕਰੀ ਆਪਣਾ।
ਮੇਰਾ ਨਾਮ ਰਮਨਦੀਪ ਜੀ।
ਹਾਂਜੀ।
ਪਿੰਡ ਹਰਦੋਵਾਲ ਜੀ।
ਤਹਿਸੀਲ ਡੇਰਾ ਬਾਬਾ ਤੇ ਜ਼ਿਲ੍ਹਾ ਗੁਰਦਾਸਪੁਰ।
ਤਹਿਸੀਲ ਡੇਰਾ ਬਾਬਾ ਨਾਨਕ ਜ਼ਿਲ੍ਹਾ ਗੁਰਦਾਸਪੁਰ ਜੀ।
ਤੇ ਲਾਗੇ ਆਪਾਂ ਨੂੰ ਰਮਦਾਸ ਤੇ
ਹਾਂਜੀ, ਰਮਦਾਸ ਲਾਗੇ ਜੀ ਆਪਣਾ ਤੇ ਫਤਿਹਗੜ੍ਹ ਚੂੜੀਆਂ ਵੀ 6 ਕਿਲੋਮੀਟਰ ਜੀ।
ਫਤਿਹਗੜ੍ਹ ਚੂੜੀਆਂ ਵੀ ਲੱਗ ਗਈ ਆ।
ਹਾਂਜੀ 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 ਵੀਰ ਜੀ।
ਠੀਕ ਹੈ। ਤੇ ਫੋਨ ਨੰਬਰ ਵੀ ਬੋਲ ਦਿਓ।
6284104047।
ਠੀਕ ਹੈ। ਇਹ ਘਰ ਦੀ ਪਾਲੀ ਕਿ ਲਿਆਂਦੀ ਆ?
ਨਹੀਂ ਵੀਰ ਜੀ, ਇਹ ਰਿਸ਼ਤੇਦਾਰਾਂ ਕੋ ਆਈ ਸੀ ਤੇ ਪਹਿਲਾਂ ਮੇਰਾ ਇਰਾਦਾ ਰੱਖਣ ਦਾ ਸੀ ਤੇ ਆਪਣਾ ਹੁਣ ਕੰਮ ਵੈਲਡਿੰਗ ਦਾ ਵਾ, ਸੀਜ਼ਨ ਆ ਗਿਆ ਜੀ।
ਹਾਂਜੀ ਹਾਂਜੀ।
ਤੇ ਮੈਂ ਇਰਾਦਾ ਵੀ ਇੱਕੋ ਗਾਂ ਤੋਕੜ ਹੈਗੀ ਆਪਣੇ ਕੋਲੋਂ, ਇਹ ਚਾਹ ਪਾਣੀ ਦਾ ਕਰੀ ਜਾਂਦੀ ਤੇ ਇਹ ਸੇਲ ਕਰ ਦੇਣੀ ਜੀ ਆਪਾਂ।
ਅੱਛਾ। ਅੱਛਾ, ਨਾਲ ਬਿਲਡਿੰਗ ਦੀ ਦੁਕਾਨ ਹੈ ਨਾ ਆਪਣੇ ਆ ਅਗਲੇ ਪਾਸੇ ਆ ਸਾਰਾ ਪੈਪਾਂ ਪੂਪਾਂ ਪਈਆਂ ਵਾ, ਰੋਡ ਦੇ ਉੱਤੇ ਹੀ ਦੁਕਾਨ ਹੈ ਹਨਾ।
ਹਾਂਜੀ ਹਾਂਜੀ ਹਾਂਜੀ, ਵੈਲਡਿੰਗ ਦਾ ਕੰਮ ਆਪਣਾ। ਹਾਂਜੀ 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 ਵੀਰ ਜੀ, ਵੇਚ ਦੇਣੀ ਹੈ।
ਤੇ ਇਹ ਫਿਰ ਵੇਚ ਦੇਣੀ ਆ ਹੁਣ। ਤਾਜੀ ਸੂਈ ਆ ਇਹ?
ਤਾਜੀ ਸੂਈ ਵੀਰ ਜੀ, ਐ ਧਾਰਾਂ ਐ ਪੋਲੀ, ਬੜੀ ਵਧੀਆ ਚਵਾਈ ਜੇ।
ਕਿੰਨੇ ਕੁ ਚਿਰ ਦੀ ਸੂਈ ਆ?
ਇਹ ਵੀਰ ਜੀ ਰਾਤੀ ਸੂਈ ਜੇ।
ਅੱਛਾ, ਰਾਤੀ ਸੂਈ ਆ।
ਹਾਂਜੀ, ਰਾਤੀ ਸੂਈ ਜੇ।
ਤੇ ਬੱਚਾ ਕੀ ਆ ਗਿਆ ਇਹਦੇ ਮਗਰ?
ਇਹ ਚੋਬਰ ਜੇ, ਚੋਬਰ ਬੱਚਾ ਦਿੱਤਾ ਜੀ।
ਵੱਛਾ, ਵੱਛਾ ਜੇ ਇਹਦੇ ਮਗਰ।
ਹਾਂਜੀ, ਬੱਚਾ ਜੀ।
ਠੀਕ ਹੈ।
ਹਾਂਜੀ।
ਤੇ ਉਸ ਤਰ੍ਹਾਂ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਵੀਰ ਜੀ 12-13 ਇਹਨੂੰ ਕੀ ਕਹਿੰਦਾ ਜੇ।
ਅੱਛਾ, 12 ਕੁ ਲੀਟਰ ਦੇ ਕਰੀਬ ਜਿਹੜਾ ਚਵਾਈ ਜਾਊਗੀ।
ਹਾਂਜੀ, 12 ਕੁ ਕੱਢੂਗੀ। ਹਾਂਜੀ।
ਤੇ ਉਸ ਤਰ੍ਹਾਂ ਠੰਡੀ ਸੀਲ ਆ?
ਠੰਡੀ ਠੰਡੀ ਵੀਰ ਜੀ, ਠੰਡੀ।
ਦਿਖਾ ਦਈਏ ਕਰੀ ਚਵਾ ਚੂ ਦਿਖਾ ਦਈਏ?
ਹਾਂਜੀ ਹਾਂਜੀ, ਚਵਾ ਚਵਾ ਵਿਖਾ ਦੇਣੀ।
ਦਿਖਾ ਦੋ ਹਾਂ ਫਿਰ ਇੱਕ ਵਾਰੀ। ਅਜੇ ਇੱਕੋ ਹੀ ਚਵਾਈ ਹੋਈ ਹੋਣੀ ਆ ਇਹਦੀ?
ਹਾਂਜੀ ਹਾਂਜੀ, ਸਵੇਰੇ ਹੀ ਚੋਇਆ ਜੀ।
ਅਜੇ ਇੱਕੋ ਹੀ ਚਵਾਈ ਸਵੇਰ ਦੀ ਹੋਈ ਬਸ। ਤੇ ਆ ਜੇਰ ਇਹਨੇ ਜਿਹੜੀ ਪ੍ਰੋਪਰ ਪਾਤੀ ਹੈ। ਤੇ ਇੱਕ ਗਾਂ ਜਿਹੜੀ ਆਹ ਵਾਲੀ ਕਹਿੰਦੇ ਘਰੇ ਰੱਖ ਲੈਣੀ, ਇਹ ਵੀ ਜਰਸੀ ਆ।
ਹਾਂਜੀ ਵੀਰ ਜੀ, ਇਹ ਚਾਹ ਪਾਣੀ ਦਾ ਚਲਾਈ ਜਾਂਦੀ, ਫਿਰ ਘਰ ਵੀ ਚਾਹੀਦਾ ਡੰਗਰ ਇੱਕ ਅੱਧਾ।
ਹਾਂਜੀ ਹਾਂਜੀ। ਇਹ ਬੱਚੇ ਨੇ ਦੁੱਧ ਚੁੰਗਣ ਦੀ ਨਹੀਂ ਜਾਚ।
ਆਹੋ। ਨਹੀਂ ਪਾਉਣੀ ਕੋਈ ਕੁਛ ਨਹੀਂ।
ਅੱਛਾ, ਰੱਸੀ ਤੋਂ ਬਿਨਾਂ ਹੀ ਆ?
ਨਾ ਨਾ, ਰੱਸੀ ਤੋਂ ਬਿਨਾਂ ਹੀ। ਵੇਖੋ ਵੀਰ ਜੀ, ਚਵਾਈ ਵੇਖੋ, ਮੋਟੀ ਤਾਰ।
ਠੀਕ ਹੈ ਜੀ।
ਲਓ ਵੀਰ ਜੀ,
ਆਹ ਦੇਖ ਸਕਦੇ ਥਣ ਵੀ ਜਿਹੜਾ ਚੰਗਾ ਲੱਗਾ ਵਾ, ਬਿਲਕੁਲ ਹੱਥ ਦੀ ਚਵਾਈ ਵਾਲਾ ਥਣ ਆ। ਤੇ ਬਾਕੀ ਠੰਡੀ ਸੀਲ ਆ, ਚਵਾ ਵੀ ਜਿਹੜਾ ਚੰਗਾ। ਖੋਲੋ ਹਾਂ ਫਿਰ ਤੋਰ ਦਈਏ ਇੱਕ।
ਬਾਹਰ ਕੱਢ ਤੋੜ ਦੇ।
ਬੱਚੇ ਦਾ ਥੋੜਾ ਜਿਹਾ ਕਰਦੀ ਆ, ਉਹਦੇ ਕਰਕੇ ਥੋੜਾ ਜਿਹਾ ਕਰਦੀ ਵੀ ਆ। ਲੈ ਜਾ, ਸਿੱਧੀ ਲੈ ਜਾਓ, ਇੱਕ ਵਾਰੀ ਅੱਗੇ ਘੁਮਾ ਲਿਓ।
ਬਾਕੀ ਅਜੇ ਤਾਜੀ ਸੂਈ ਆ, ਆਜੋ ਲੈ ਆਓ ਜੀ। ਬਾਕੀ ਹੈਗੀ ਜਿਹੜੀ ਜਰਸੀ ਸਾਹੀਵਾਲ ਕ੍ਰੋਸ 'ਚ ਆ, ਬੱਚੇ ਦਾ ਥੋੜਾ ਜਿਹਾ ਜ਼ਿਆਦਾ ਕਰਦੀ ਆ।
ਬੱਚੇ ਕਰਕੇ ਕਰਦੀ।
ਕੋਈ ਨਹੀਂ, ਹੌਲੀ ਹੌਲੀ ਲੈ ਆਇਓ। ਬਾਕੀ ਅਜੇ ਚਵਾਈ ਇਹਦੀ ਇੱਕੋ ਹੀ ਹੋਈ ਆ। ਤੇ ਆਹ ਦੇਖ ਸਕਦੇ ਥੱਲੇ ਹਵਾਨਾ ਇਹਦਾ ਇੱਕ ਵਾਰੀ 12 ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕੱਢੀ ਜਾਊਗੀ। ਬਾਕੀ ਹਵਾਨਾ ਗਾਂ ਨੂੰ ਵੀ ਚੰਗਾ ਹੈ। ਤੇ ਵੀਰ ਜੀ ਕਿੰਨਾ ਕੁ ਫਿਰ ਮੁੱਲ ਰੱਖਣਾ ਇਹਦਾ ਆਪਾਂ?
ਮੁੱਲ ਵੀਰ ਜੀ 40 ਦੀ ਦੇ ਦਈਏ।
ਕਰ ਦਈਏ ਛੋਟ ਛਾਟ?
ਵੇਖ ਲਓ, ਕਰਾ ਲਓ ਜਿੰਨੀ ਕਰਾਉਣੀ।
ਆਪ ਹੀ ਕਰ ਦਿਓ।
ਨਹੀਂ, ਤੁਸੀਂ ਦੱਸ ਦਿਓ।
ਕਿੰਨੇ ਦੀ ਦੇ ਦੋਗੇ?
ਤੁਸੀਂ ਜਿੰਨੇ ਦੀ ਕਹਿ ਕੇ ਦੇ ਦਾਂਗੇ।
ਵੇਚਣ ਵਾਲੀ ਗੱਲ ਕਰ ਦਈਏ ਫਿਰ?
ਹਾਂਜੀ ਹਾਂਜੀ, ਦੇ ਦਿਓ।
4000 ਛੱਡ ਦਈਏ ਫਿਰ।
ਚਾਰ ਛੱਡ ਦਈਏ?
ਹਾਂਜੀ, 36,000 ਦੀ ਦੇ ਦਈਏ।
ਚਲੋ ਠੀਕ ਹੈ ਵੀਰ ਜੀ।
ਠੀਕ ਹੈ ਜੀ।
ਠੀਕ ਹੈ ਵੀਰ ਜੀ।
ਤੇ ਬਾਕੀ ਇਹ ਆ ਵੀ ਚਲੋ ਥੋੜੀ ਬਹੁਤੀ ਛੋਟ ਛਾਟ ਤੇ ਮੌਕੇ ਤੇ ਹੋਈ ਜਾਂਦੀ।
ਕੋਈ ਗੱਲ ਨਹੀਂ ਵੀਰ ਜੀ, ਹੋ ਜੂਗੀ, ਮੌਕੇ ਤੇ ਕਰਾਂਗੇ।
ਕੋਈ ਫੋਨ ਲਾਵੇ ਇੱਕ ਵਾਰੀ, ਹਨਾ।
ਠੀਕ ਹੈ ਵੀਰ ਜੀ।
ਤੇ ਬਾਕੀ ਤਸੱਲੀ ਕੋਈ ਵੀਰ ਇੱਥੋਂ ਆਪਣੀ ਕਰਕੇ ਖੜੇ, ਜੋ ਵੀ ਆ ਇੱਥੇ ਵੇਖ ਚਾਖ ਕੇ ਪਸ਼ੂ ਖੜੋ ਜੀ।